ਗਿਆਰਾਂ ਹਜ਼ਾਰ ਦੇ।
ਮਾਮਾ ਉੱਤੇ ਲੱਗੇ ਹੋਏ ਨੇ ਰੁਪਈਏ ਪੜਤੇ ਪੱਠ ਕਣੀ ਤਾਂ ਦੇਖ ਲਾ।
ਕਿੰਨੇ ਲੱਗੇ ਨੇ? ਉਹ ਦੇ ਦੇ ਵਿਚਾਰੇ ਯਾਰ, ਇਹਨਾਂ ਨੂੰ ਬੱਕਰੀ ਦੇ ਦੇ ਬਾਬੂ ਦੋ ਚਾਰ
ਦੇ ਦੇ ਬੱਕਰੇ ਲੈ ਜਾਓ, ਮੈਂ ਤਾਂ ਕਹਿੰਦਾ ਲੈ ਜਾਓ,
ਫੇਰ ਦੇ ਦੇ ਹਿਸਾਬ ਨਾਲ ਕਰ ਲਾ।
ਲੈ ਜਾ ਲੈ ਦਸ ਸੋਲਾਂ ਹਜ਼ਾਰ ਦੀ ਲੈ ਜਾ ਬਸ। ਪੱਠ ਕਣੀ ਦੇਖ ਲਾ ਮਾਮਾ, ਇਹੀ ਜੀ ਆ ਭੈਣ ਤੇ ਮੋਰ ਦੀ ਵਰਗੀ ਪੱਠ ਸਾਫ ਨਾਲੇ ਓਕੇ ਆ ਜੀ।
ਥਾਂ ਦੇਖ
ਮਾਂ ਉਹ ਦੋ ਹਲੇ ਖੀਰੀ ਪੱਟ ਮੇਮਣੀ ਆ ਲੈ,
ਚੀਜ਼ ਤਾਂ ਠੀਕ ਆ ਮੀਆਂ।
ਸਾਫ ਮੇਮਣੀ ਆ ਪੂਰੀ ਜੀ
ਜਿਹੜੀ ਚਿੱਟੀ ਦੇਖ। ਨਹੀਂ ਨਹੀਂ,
ਰੰਗ ਨਾਲੇ ਹੋਰ ਆਈ ਚਰੀ ਚੁਰੀ ਜਿਵੇਂ ਮਰਜ਼ੀ ਘਰੇ ਖੜਾ ਕੇ ਪਾਈ ਜਾਓ, ਸਭ ਕੁਝ ਖੰਦ ਲੱਗੀ ਹੋਈ ਆ ਇਹ।
ਨਹੀਂ ਚੀਜ਼ ਦਾ ਹਰ ਪੈਸੇ ਲੱਗਦੇ ਨੇ।
ਤਾਂ ਵਿੰਗੀਆਂ ਨੇ ਪਿਛਲੀਆਂ
ਜਮੀ ਵੀ ਨਹੀਂ ਜੀ, ਜਮੀ ਵੀ ਲੱਤਾਂ ਕਿਹੜੀਆਂ ਲੱਤਾਂ ਵਿੰਗੀਆਂ ਨੇ ਜੀ, ਕਿਹੜੀਆਂ ਨੇ ਜੀ? ਲਾ ਵਾਹ ਜੀ ਵਾਹ, ਇਹਦਾ ਹੁਣ ਲੈਣ ਦੇ ਮਾਰੇ ਜੋ ਮਰਜ਼ੀ ਕੀ ਜਾਊਗੀ।
ਲੈਣ ਦੇ ਮਾਰੇ ਕਿਉਂ
ਹੋਰ ਕੀ ਕੌਣ ਕਹਿੰਦਾ ਲੱਤਾਂ ਵਿੰਗੀਆਂ ਨੇ? ਹਰੀ ਬੱਟੀ ਦਿਖਾ ਲਓ ਬਾਈ, ਜਮੀ ਵੀ ਨਹੀਂ।
ਦੇਖ ਬੱਕਰੀ ਆਏ ਨਹੀਂ ਕਰ
ਨਹੀਂ ਬਾਈ ਨਹੀਂ,
ਇਹਦਾ ਹਟ ਜੂ ਕਰਨ ਨੂੰ।
ਇਹ ਹਟ ਜੂ।
ਮੇਮਣੀ ਤਾਂ ਦੇਖੋ ਕਹੇ ਕੰਮ ਦੀ ਹੈ ਜੀ।
ਕਿਹਦਾ ਹੁਣੇ ਫੱਟੇ ਫੱਟੇ ਪੈਸੇ ਕਹਾਂ ਲਾਈਏ? ਨਹੀਂ ਫਿਰ ਆਪਾਂ ਚੁੱਪ ਕਰ ਜਾਂਦੇ ਆ।
ਚਲੋ ਕੋਈ ਨਾ ਜੀ, ਕੋਈ ਨਾ ਜੀ। ਨਹੀਂ ਨਹੀਂ ਨਹੀਂ
ਲੈ ਸਾਢੇ ਸਾਢੇ ਗਿਆਰਾਂ ਦੀ ਆ ਫੜੀ ਹਾਈ।
ਮਾਮਾ ਲੈ ਕੇ ਜਾਣੀ ਆ ਪੱਠ ਪੰਦਰਾਂ ਹਜ਼ਾਰ ਦੀ ਲੈ ਜਾਓ, ਸਾਰਾ ਕੁਝ ਲੈ ਜਾਓ।
ਬਾਰਾਂ ਦੀ ਪੱਠ ਦੇ ਯਾਰ,
ਨਹੀਂ ਬਾਰਾਂ ਦੀ
ਇੱਕ ਦੀ ਬੱਕਰੀ ਜੀ ਪਾ ਦੇ ਤੈਨੂੰ।
ਬੱਕਰੀ ਪਾਲਾ, ਉਹ ਵੀ ਗੱਬਣਾ ਡੱਬੀ ਇੱਕ ਉਹ ਪਾਲਾ
ਬੱਕਰੀਆਂ ਜਾਂ ਛੋੜੀ।
ਵੀ ਬਣਾ ਜੇ ਇਹਦਾ ਬਣ ਜੇ ਨਾ ਫਿਰ ਬੱਕਰੀ ਵੀ ਦਸ ਦਿਨ ਬਣ ਜੇ ਯਾਰ।
ਆ ਗੱਬਣਾ ਹਾਂ ਹਾਂ ਜੀ, ਹੱਥ ਬੋਲੋ ਮਾਮਾ, ਤੈਨੂੰ ਵੀ ਪਤਾ ਕੱਲ ਲੱਗੇ ਹੋਣੇ ਮੰਡੀ 'ਚ, ਨਾਭੇ ਮੰਡੀ ਦੇ ਵੀ ਲੱਗੇ ਨੇ ਪੈਸੇ ਦਿੱਤੀ ਨਹੀਂ ਹੈਗੀ।
ਕਮੀਆਂ ਹੁਣ ਕਿਵੇਂ ਕਰਾਂ ਮੈਂ ਯਾਰ?
ਕਿਹੜੀ ਲੈਣੀ ਹੈ ਜੀ ਦੱਸੋ ਕਿ ਕਿਹੜੀ?
ਬੱਕਰੇ ਕੱਢ, ਬੱਕਰੇ ਚੰਗੀ ਬੱਕਰੀ ਕੱਢ ਯਾਰ।
ਆ ਡੱਬੀ ਡੱਬੀ ਪੱਕੂ ਦੀ ਆਉਂਦੀ ਉਰਲੀ ਉਰਲੀ।
ਐ ਨਹੀਂ ਰਾਤ ਆਹ ਦੀ ਤੋਂ ਇਹ ਨਿੱਕੀ ਨਣੀ ਲੈ ਸਾਰੀ ਕੱਢ ਲੈ ਯਾਰ। ਹੈਂ
ਮਾਮੇ ਪੰਦਰਾਂ ਹਜ਼ਾਰ ਦੀ ਪੱਠ ਹੋਣੀ ਤੋਂ ਘੱਟ ਨਹੀਂ ਹੋਣੀ। ਆਪ ਮਾਰ ਪੈਂਦੀ ਆ ਨਾ, ਆਪ ਲੱਤੀ ਹੋਈ ਆ।
ਜਦ ਤਾਂ ਫਿਰ ਮਾਰ ਪਈ, ਫਿਰ ਇਹਨਾਂ ਨੂੰ ਮਾਰ ਪਊ ਯਾਰ।
ਚਲੋ
ਨਹੀਂ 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 ਭਈਆ।
ਆ ਚੈੱਕ। ਕੋਈ ਨਹੀਂ ਕੋਈ ਨਹੀਂ।
ਕੰਨ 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 ਤੋਂ ਚੱਲਦੀ, ਕੰਨ ਤੋਂ ਜ਼ਿਆਦਾ ਕੰਨ ਨਹੀਂ ਫੜਿਆ।
ਪੂਰੀਆਂ ਨੇ ਬਈ ਯਾਰ।
ਨਾ ਕੰਨ ਤਾਂ ਵੈਸੇ ਨਹੀਂ ਫੜਨਾ ਚਾਹੀਦਾ।
ਚੈੱਕ ਕਰ।
ਨਹੀਂ ਬੱਕਰਾ ਠੀਕ ਨੇ,
ਉਹ ਲਾਈ ਖੜੀ ਫੁੱਲ ਵੀਰੇ ਵੀਹ ਪੱਚੀ ਦਿਨ।
ਕਦ ਕਦ ਵਧੀਆ ਬੱਕਰਿਆਂ ਦਾ।
ਚੰਗੇ ਹਾਈ ਤੇ ਬੱਕਰੇ ਚੰਗੇ ਤੋਂ
ਹਾਂ ਹੂੰ
ਠੀਕ ਹੈ। ਪਿੱਛੇ ਕੋ ਬੱਕਰਾ ਵਾਲਾ
ਬੱਕਰਾ ਬਾਅਦ ਚ ਹੋਊਗਾ। ਦੋਨੇ ਬੱਕਰੇ ਪੈਂਤੀ ਹਜ਼ਾਰ ਦੇ ਪਾ ਯਾਰ।
ਕੋਈ ਗੱਲ ਨਹੀਂ, ਨਹੀਂ ਹੋਣਾ ਆਦੀ ਖਰੀਦ ਮੈਂ ਕਿਹਾ ਬਈ ਤੂੰ ਸਾਈ ਕਰ ਤੇ ਮੈਂ ਹੱਥ ਕਰ ਲੈ, ਮੈਂ ਕਿੱਡੀ
ਹੱਥ ਨਾ ਐ ਕਰ ਲਓ ਨਾ, ਮਗਰ ਕਹਿੰਦਾ ਨਹੀਂ ਹੋਣਾ ਨਹੀਂ ਹੋਣੇ ਯਾਰ। ਬਸ ਠੀਕ ਆ ਯਾਰ। ਨਹੀਂ ਫਿਰ ਰਾਹ ਪਾ ਫਿਰ ਯਾਰ ਕਿੰਨੇ ਦੇਣੀਆਂ ਨੇ?
ਉਹ ਆ ਕੇ ਪੱਕੇ ਲੱਗੇ ਨੂੰ ਕਹਿਣ ਬਹੁਤ ਕੱਚੇ ਵੀ ਆਪਦੀ
ਚੱਡੇ ਵੀ ਏਡੇ ਹੈ
ਕਿ
ਖਰੀਦ ਵੀ
ਨੇ।
ਕਿ ਹਰ ਅੱਖਰੀ ਦਾ ਜਾਂ ਹੋਈ ਜਾਂਦੀ ਐ। ਇਹ ਨੀ ਪਤਾ ਮੈਨੂੰ ਕੀ ਮੈਂ ਤੇਰਾ ਲਵੇ ਦੀ ਤੇਰੇ ਤੂੰ ਲੈ ਕੇ ਆਏ ਜਦੋਂ ਕਦੋਂ ਲੈ ਕੇ ਆ ਮੈਂ ਕਿਹੜਾ ਤੇਰੇ ਲਵੇ ਦੀ।
ਚੀਜ਼ਾਂ ਤਾਂ ਫਿਰ ਤੈਨੂੰ ਪਤਾ ਚੀਜ਼ਾਂ ਵੇਖ ਲੈ ਜੇ ਇੰਨੇ ਇੰਨੇ ਲੈ ਜਾ ਹੈ ਹਜ਼ਾਰ ਘੱਟ ਦੇ ਦੇ।
ਕਿੰਨੇ ਦੇ ਤੂੰ ਕਿੰਨੇ ਕਹਿੰਦਾ ਹੁਣ? ਤੂੰ ਤੂੰ ਹਜ਼ਾਰ ਹੋਰ ਪਾ ਪੈਂਤੀ ਚ।
ਚੱਲ ਛੱਤੀ ਲਾ।
ਹਾਂ ਤੂੰ ਐ ਕਰ, ਤੂੰ ਹਜ਼ਾਰ ਘੱਟ ਚੱਲ, ਮੈਂ ਹਜ਼ਾਰ ਵਧੀ ਚੱਲੂ।
ਨਹੀਂ ਹੁੰਦੇ ਪੱਕੇ ਤੇ ਪੱਕੇ ਲਾ ਦੇ ਜਿੰਨਾ ਮਾਲ ਤੇ ਆਪ ਲੱਖ ਤੇ ਚੱਲ ਪਏ।
ਐਂ ਕਰ ਲੋ ਫਿਰ।
ਐ ਹੋ ਜੂ ਪੂਰਾ ਹੋ ਜੂ।
ਹੋਰ ਕੀ ਨਹੀਂ ਪੱਕਾ ਮਾਲ ਮੁੱਲ ਹੈਗਾ ਉਹਨੇ ਲਾ ਦੇ ਯਾਰ।
ਤਾਂ ਤੂੰ ਹੀ ਪੱਕੇ ਮੰਗ ਲੈ।
ਤੂੰ ਪੱਕੇ ਪੱਕੇ ਦੱਸ ਯਾਰ।
ਚਾਚਾ ਤੈਨੂੰ ਵੀ ਪਤਾ ਕਿੰਨੇ
ਇੱਕੋ ਗੱਲ।
ਪਚਵੰਜਾ ਨੇ ਲੈ ਜਾ ਬਸ ਫਿਰ ਲਈ ਆ।
ਨਹੀਂ ਹੋਣੇ।
ਸੱਤਰ ਪੈਂਹਠ ਵੀ ਮੰਗ ਲੈ, ਸੱਠ ਵੀ ਨੂੰ ਕਹਿੰਦਾ ਪਚਵੰਜਾ ਨੇ ਤੇਰੇ ਲਈ ਬਸ।
ਚਲੋ ਫਿਰ।
ਪੱਚੀ ਪੱਚੀ ਦਾ ਕਾੜੀਆਂ ਨੇ ਬੱਕਰੀਆਂ ਬਾਅਦ ਨੂੰ ਨਾ ਨਸ਼ਾ ਕਰ ਉਰੇ ਆ ਯਾਰ, ਉਰੇ ਆ।
ਉਹ ਕਿੱਥੇ ਪੱਚੀ ਪੱਚੀ ਕਿੱਥੇ ਆ ਚੀਜ਼ਾਂ
ਉਹ ਚੀਜ਼ਾਂ ਨੇ ਬਥੇਰੇ ਤੂੰ ਇਹਦੇ ਚੰਗੇ ਫੜੀਆਂ ਨੇ।
ਐਡੇ ਕੱਦ ਕੱਦਲੀਆਂ ਮੇਲੇ 'ਚ ਖੜੀਆਂ ਹੋਣਗੀਆਂ ਪਰ ਆਪਣੇ ਚੀਜ਼ ਆ ਦੇ ਐਡੇ
ਨਹੀਂ ਇਹਦੂ
ਕੱਢ ਦੇਣਾ ਪਰੇ।
ਕੱਦ ਵਾਲੀਆਂ ਦਿਖਾ ਦੇ ਲੈ।
ਇਹਦੂ ਚੰਗੇ ਖੜੇ ਨੇ ਬਾਈ, ਇਹਦੂ ਚੰਗੇ ਖੜੀਆਂ ਨੇ।
ਨਹੀਂ ਆ ਜਿਹਦੀ ਕੋਲ ਸੋਨਾ ਸੋਨਾ ਹੀ ਹੁੰਦਾ ਹੀ ਹੈ।
ਇਹ ਤੇਰੇ ਬਾਰੇ ਇਹ ਤੇਰਾ ਸੋਨਾ ਹੈਗਾ, ਅਲੇ ਦਾ ਸੋਨਾ।
ਅਗਲੇ ਦਾ ਅਗਲੇ ਦਾ ਸਿਉਣਾ।
ਲੈ ਫੜ ਪੂਰਾ ਚਾਲੀ ਹਜ਼ਾਰ ਦੇ ਬੱਕਰੇ ਪਾ ਯਾਰ।
ਹਰ ਇੱਕ ਬੰਦਾ ਸੀ ਨਹੀਂ ਚੱਲ ਨਹੀਂ ਹੋਣੀ ਚੱਲ।
ਚੱਲ ਫਿਰ ਰਹਿਣ ਦੇ।
ਕੋਈ ਗੱਲ ਨਹੀਂ। ਨਹੀਂ ਚਾਚਾ ਆਪਦੀ ਖਰੀਦੀ ਨਹੀਂ ਆਪਣੀ ਹੁੰਦੀ।
ਫੜੋ ਇਸੇ ਦੇਖਦਾ।
ਹੋਰ ਕਿੱਥੋਂ ਕਹਿੰਦਾ ਤੂੰ?
ਨਹੀਂ ਵੱਧ ਲੱਗਾ ਇੱਥੇ ਲੱਗਿਆ ਚਾਰਾਂ ਦੇ ਲੱਗੀਆਂ ਨੇ
ਕਿੰਨੇ ਲੱਗੇ ਨੇ ਫਿਰ? ਦੋ ਦੱਸ ਆਉਂਦੀ ਯਾਰ ਕਿੰਨੇ ਲੱਗੇ ਨੇ?
ਉਹ ਯਾਰ ਲੱਗੇ ਲੁੱਗੇ ਤੂੰ ਤਾਂ ਤੇ
ਤੂੰ ਖੜਨਾ ਨਹੀਂ ਲੱਗਿਆ ਤੇ ਵੀ ਹੋਰ ਦੱਸ।
ਚੱਲ ਅਸੀਂ ਖੜਨਾ ਨਹੀਂ ਬਸ ਤੂੰ ਆਪਦੀ ਪੁੱਗ
ਤੂੰ ਕਹਿੰਦਾ
ਹਾਂ
ਦੇ ਲੈ।
ਆਪਦੇ ਪੁੱਗਣਾ ਚੱਲ
ਅਯਾ ਯਾਰ ਖੜ ਜਾ, ਇਹਨੂੰ
ਤੂੰ ਆਲੇ ਪੁੱਗਿਆਂ ਵਾਲਾ
ਯਾਰ ਚਾਚਾ ਤੂੰ
ਲੱਗੇ ਨਾ ਲੱਗੇ ਸ਼ਾਇਦ ਬੁੱਗਦੇ ਲੈਣੀ ਯਾਰ।
ਆਹ ਡੱਬੀ ਬੱਕਰੀ
ਵਾਹ ਸਹੀ।
ਕੀ ਕਹਤਾ ਤੂੰ?
ਇਹ ਵੀ ਤਿਆਰ ਆ ਵੀਰੇ।
ਵਿੱਚ ਇਹ ਪਾ ਦੇ
ਇਹ ਵੀ ਤਿਆਰ ਆ ਗਈ।
ਚਾਰ ਵਿੱਚ ਚਾਰ ਹੀ ਲੈ ਲੈ ਕੇ ਆ ਲੈ ਚਾਰ ਹੀ ਲੈ।
ਚਾਰੀ ਦਾ ਹੋਣਾ ਯਾਰ, ਖਰਾ ਯਾਰ ਨਾ ਘੱਟ
ਜਿੰਨਾ ਮਾਲ ਮੋਲ ਲਾਈ ਜਿੰਨੇ ਦਾ ਹੈਗਾ ਸਾਰਾ ਲੈ।
ਇੱਕ ਆਹ ਓਏ ਆਹ ਵੇਖ ਲਈ ਕਿ ਨਹੀਂ ਵੇਖੀ?
ਆ ਲੈ ਤਿੰਨ ਬੱਚੇ ਸੀ ਇਹਦੇ ਪਹਿਲਾਂ।
ਦਮ ਦਿਖਾਈ ਮਾਰ ਕੇ
ਦੰਦ ਨਹੀਂ ਹੈ।
ਪੱਪੀ ਹੈ ਵੀਰੇ ਕਹਿ ਕੇ ਦਊਂਗਾ।
ਚੱਲ ਕੋਈ ਚੱਲ ਜੂ, ਕੋਈ ਨਹੀਂ ਕੋਈ ਭੈਣ ਦੀ
ਹਾਂ ਇਹ ਆ ਲੈ ਆ ਵੀ ਦਿਖਾ ਛੇ
ਚੱਲੂਗੀ।
ਗੋਭੀ ਖਾ ਖਾ ਚੱਲ ਜੂ। ਇਹ ਵੀ
ਆਹ ਛੀ ਦੰਦ ਆ ਗਈ।
ਆ ਸੀ ਦੋ
ਇਹ ਵੀ ਨਾਲ ਲਾ
ਆਹ ਵੇ ਉਹ ਵੀ ਛੀ ਦੰਦ ਆ।
ਆ ਫੜੀ ਖੜ ਜਾ।
ਦੋ ਪੂਰੀਆਂ ਲਾ ਤੇ
ਆ ਬੱਕਰੀਆਂ ਇਹਦੇ ਕਾਤਲ ਨਾਲ ਸਾਰੀਆਂ ਲੈ ਚਾਰ ਹੀ ਲੈ।
ਚੱਲ ਚਾਰਾਂ ਦਾ ਘਰ ਪੂਰਾ ਹੋ ਜੂ ਯਾਰ।
ਪਾਲੀ ਉਹ ਪਾਲੀ ਜੀ,
ਤੁਸੀਂ ਚਾਰ ਹੀ ਲੈਣੀਆਂ ਨੇ,
ਆ ਲੈ ਕਾਤਲ ਨਾਲ ਲੈ ਬੱਕਰੀਆਂ ਕੋਈ
ਪਾਲੀ ਕਿੱਧਰ ਗਿਆ?
ਚੱਲ ਲਾ ਲਾ।
ਆ ਲੈ।
ਚਾਰ ਹੀ ਲੈ ਲਓ ਆਪਾਂ ਯਾਰ। ਆਹ ਕੁਛ ਨਹੀਂ।
ਚਲੋ ਜੀ ਦੱਸੋ ਇਹ ਮਾੜੀਆਂ ਦੱਸ ਦਾ
ਹਾਂ ਚਾਰਾਂ ਬੋਲ ਕੀ ਮੈਂ ਲੈਣਾ ਹੁਣ?
ਲਓ।
ਇੱਕ ਦਸ ਇੱਕ ਦਸ ਉਹਦਾ ਘਟਾ ਦੀਆਂ ਤੀਹ ਤੋਂ ਬਹੁਤ ਥੱਲੇ ਆ ਗਿਆ ਤੂੰ ਕਰਤੀਆਂ ਚਾਰੇ ਕਰਕੇ
ਨਹੀਂ ਇੱਕ ਨੂੰ ਦਸ ਨੂੰ ਛੱਡ ਯਾਰ, ਤੂੰ ਲੱਖ ਸਾਡੇ ਅੱਗ ਗੱਲ ਕਰ ਯਾਰ।
ਓ ਹੋ ਹੋ ਹੋ
ਹਾਂ ਬਸ ਉੱਥੇ ਆ ਗਿਆ।
ਤੇ ਤੂੰ ਫਿਰ ਆਪ ਹੀ ਲੈ ਮੈਨੂੰ ਘਟਾਈ ਨਾ ਮੈਂ ਪਾਉ ਤੇ ਦੱਸ ਦੂੰ ਫਿਰ ਤੈਨੂੰ ਪਤਾ ਮਾਲ ਵੇਲਾ ਕਹਾ ਹਾਈਟ ਵਾਲੀਆਂ ਬੱਕਰੀਆਂ
ਸੱਤਰ ਹਜ਼ਾਰ ਰੁਪਏ ਲੈ ਯਾਰ।
ਨਹੀਂ
ਗਾਹਕ ਤਾਂ ਮੈਂ ਮੈਂ ਕਾਕਾ ਦਾ ਪੁੱਛਦਾ ਵੀ ਨਹੀਂ, ਮੇਰਾ ਆਪ ਹੀ ਲੈ ਜਾਂਦਾ।
ਪੂਰੇ ਪੂਰੇ ਲੱਖ ਦੀਆਂ ਲੈ ਜਾ ਬਸ ਤੇਰਾ ਮਾਨ ਆ
ਲੱਖ ਦਾ ਕਿੱਥੇ ਮਾਲ ਆ ਯਾਰ ਇਹ?
ਫਿਰ ਜਾਏ ਕਰਕੇ ਤੂੰ ਲਾ
ਭਾਈ ਯਾਰ ਐ ਵੀ ਬੱਕਰੀਆਂ ਦੱਸ ਦੇ ਰਾਜੂ
ਪੱਚੀ ਪੱਚੀ ਦਾ ਕਿੱਥੇ ਨੇ ਗਈਆਂ ਬੱਕਰੀਆਂ
ਦੇ ਚਾਚਾ ਫੜੀ।
ਬੱਕਰੀਆਂ ਵੀ ਚਾਰੇ ਵੇਲਾ ਹਾਈਟ ਵਾਲੀਆਂ ਬੱਕਰੀਆਂ ਦੱਸ ਯਾਰ।
ਬੌਲਿਆ, ਪੱਚੀ ਪੱਚੀ ਦੀਆਂ
ਮੈਂ ਤਾਂ ਮੁੱਲ ਵੀ ਨਹੀਂ ਕੀਤਾ ਹੋਰ ਕਰੀ ਵੀ ਜਾਂਦੇ ਚਾਲੀ ਚਾਲੀ ਪੈਂਤੀ ਪੈਂਤੀ ਹਜ਼ਾਰ
ਐ ਕਰਨ
ਤੇਰੀ ਜਾਂ ਦੇ
ਮੰਗਦੇ ਆ।
ਦਾ ਜਿੰਨੇ ਮਰਜ਼ੀ ਕਰੀ ਜਾ,
ਹਾਂ
ਤੇ ਫਿਰ ਉਹ ਕੀ ਵਿਕੀ ਜਾਂਦੀਆਂ ਨੇ
ਜਿੰਨੇ ਚੀਜ਼ ਉਹਨੇ ਦੀ ਵਿਕੂਗੀ।
ਭਾਈ ਬੱਕਰੀਆਂ ਵੇਖਣਾ
ਸਵੇਰੇ ਵੀ ਚਾਰਾਂ ਦਾ ਲੱਗੇ ਵੀਡੀਓ ਵੀ ਹੋਊਗੀ ਚਾਰਾਂ ਨਹੀਂ ਲੱਗੇ ਸਵੇਰੇ ਵੀ।
ਯਾਰ। ਮੈਂ ਅੱਜ ਮੇਰੀ ਬੋਣੀ ਬਾਣੀ ਹੋਈ, ਅੱਜ ਰੋਟੀ ਤੇ ਫਿਰ ਰੋਟੀ ਫੁੱਲ ਖਾਣੀ ਅੱਜ ਜੇ ਸੌਦਾ ਬਣ ਗਿਆ।
ਤੇ ਬੋਣੀ ਮੈਂ ਕਰਨੀ ਬੋਣੀ ਦਾ ਟਾਈਮ ਹੀ ਆ।
ਰੋਟੀ ਦਾ
ਫੁੱਲ ਫੇਰ ਹੀ ਪਾਉ ਰੋਟੀ ਹਾਵ ਨੂੰ ਬਣੇ ਫੁੱਲ ਉਹ ਮਾਲ ਮੁੱਲ ਲਾ ਦੇ।
ਤੂੰ ਤਾਂ ਸਾਡੇ ਮੂਹਰੋਂ ਪਲੇਟ ਹੀ ਚੱਕ ਕੇ ਲੈ ਗਿਆ, ਰੋਟੀ ਤਾਂ ਸਾਨੂੰ ਕਾਹਨੀ ਦੇਣੀ ਹੈਗੀ।
ਅੱਛਾ ਜੀ, ਜਾਂ ਪਲੇਟ ਦਾ ਫਿਰ ਤੁਸੀਂ ਚੱਕੀ ਸਾਡੇ ਮੂਹਰੇ ਯਾਰ।
ਤੇਰਾ ਮਾਨ ਕਰਾਂਗੇ ਤੇਰਾ ਹੱਕ ਰੱਖ ਦੇ ਵੇਰੀ ਕਰੀ ਕਿਉਂ ਬਾਈ।
ਬੱਕਰੀਆਂ ਵੇਖ
ਉਹਦਾ ਮੈਂ ਮਾਂ ਦਾ ਡਾਂਗ ਨਾ ਕਰਾਉ ਯਾਰ।
ਬਸ ਤੂੰ ਚੀਜ਼ਾਂ ਵੇਖ ਲੱਗੀ ਇਹਨੇ ਕਦਰ ਕਰ ਲਾ ਸਾਡੀ ਨਹੀਂ ਕਦਰ ਉਹਦੀ ਕਦਰ ਕਰ।
ਕੀ ਹਾਲ ਏਜੰਟੇ
ਸਵੇਰੇ ਨਾ ਚਾਰਾਂ ਨਹੀਂ ਲੱਗੇ ਨੇ ਬੰਦੇ ਦਾ ਕਿਹੜੇ ਨੇ ਬੰਦੇ ਪੱਕੇ ਬੰਦੇ ਨੇ ਲਾਏ ਇਹਨਾਂ ਨੇ। ਹੋਰ ਦੱਸ ਆਪਾਂ ਬੋਲਦੇ ਨਾਂ ਨਹੀਂ ਲੈਂਦੇ ਨਹੀਂ ਉਹ ਗੱਲ ਕਰਦਾ
ਓ ਯਾਰ ਤੂੰ ਮੈਂ ਤੈਨੂੰ ਵੀਹ ਵਾਰੀ ਆਖਿਆ ਲੱਗਿਆ ਲਗਾਇਆ ਤੇ ਨਾ ਜਾਇਆ ਕਰ।
ਮੀਆਂ ਹੁਣ ਲੈ ਲਈ ਬੱਕਰੀ ਆਪਾਂ ਇਹ
ਪੱਕੇ ਬੰਦੇ ਨੇ ਲਾਏ।
ਲੱਗੀ ਜਾਂਦੇ ਜੀ
ਤੁਹਾਡੇ ਬੱਕਰੇ ਮਾਨ ਲੱਗੇ ਨੇ।
ਹਾਂ ਹਾਂ ਗੱਭਣ
ਲੈ ਫੜ ਓਏ,
ਭਾਈ, ਬੇਫਿਕਰ ਹੋ ਜਾ ਯਾਰ।
ਬਾਈ ਬੇਫਿਕਰ ਹੋ ਜਾ ਸਾਰਿਆਂ ਕੋਲੇ ਯਾਰ
ਜਾਂ ਜਿਹੜੀ ਬੱਕਰੀ ਫੰਡਰ ਹੋਈ ਯਾਰ ਨੰਬਰ ਇਹਨਾਂ ਵੀ ਲਾਵਾਂ ਮੇਰਾ ਵੀ ਲੈ ਜਿਓ,
ਹਾਂ।
ਬੇਫਿਕਰ ਹੋ ਕੇ ਲੈ ਜੀ। ਹੋਰ ਦੱਸ ਬਾਈ
ਇੱਥੇ ਹੀ ਛੱਡ ਜੀ, ਬਾਕੀ ਵੀਡੀਓ ਬਣੀ ਜਾਂਦੀ
ਬੱਕਰੀ ਵਾਪਸ ਹੋਊਗੀ।
ਵੀਡੀਓ ਹੋਵੇ ਬੰਦੇ ਦੀ ਸਿੱਧੇ ਹਿਸਾਬ ਬਾਈ ਯਾਰ ਆਹ ਜਮਾ ਢੁੱਗੇ ਖੜੀਆਂ ਲੈ
ਹੈਗੀ।
ਆਹ
ਚਲ ਆਹ ਤਾਂ ਝੁਕੀਆਂ ਖੜੀਆਂ ਨੇ ਆ ਇੱਕ
ਸਿੱਧੇ ਹਿਸਾਬ ਆ। ਤੈਨੂੰ ਇਹਦਾ ਕੱਲਾ ਡਰ ਲੱਗਦਾ ਉਹ ਵੀ ਤਿਆਰੀ ਜਮਾ। ਹੋਰ ਦੱਸ
ਚਲੋ ਕੋਈ ਨਹੀਂ, ਇਹ ਵੀ ਵਿੱਚ ਹੀ ਚੱਲ ਜੂ ਯਾਰ ਜੇ।
ਚਲੋ ਲਾਓ ਜੀ।
ਲੈ ਫੜ
ਇੱਕੋ ਹੀ ਗੱਲ ਕਰਦੇ ਯਾਰ।
ਅੱਸੀ ਦੇ ਬੱਕਰੇ ਪਾ ਯਾਰ, ਵੀਹ ਵੀਹ ਲਾਦਾ ਹੁੰਦਾ ਸਿੱਧੀ ਯਾਰ।
ਚੱਲ ਬਸ।
ਪੂਰੇ ਨੱਬੇ ਦੀਆਂ ਲੈ ਬਾ ਤੇਰਾ ਮਾਣ ਹੈ।
ਨਾ ਬਾਈ, ਜੇ ਤੇਰੇ ਬਸ
ਬਸ ਤੈਨੂੰ ਪੂਰੇ ਲਾ
ਹੁਣ ਇਹ ਇਦੂ ਗਾਂ ਗਾਹ ਜ਼ਿਆਦੇ ਨੇ ਯਾਰ।
ਚੱਲ ਜਿੰਨੀ ਕਦਰ ਫਿਰ ਕਦਰ ਸਹੀ ਪੱਕਾ ਮਾਲ ਮੁੱਲ ਲਾ ਕੇ ਤੈਨੂੰ ਪਤਾ ਹੀ ਆਪਾਂ ਵੀ
ਬਸ ਹੁਣ ਪੂਰਾ ਹੀ ਲਾ।
ਮਾਲ ਮੁੱਲ
ਵੇਚਣੇ ਆ।
ਹੁਣ ਕੱਟਣੇ ਪੈਸੇ, ਉਹ ਕਹਾ ਕੱਟਣੇ
ਬੱਕਰੀਆਂ ਵੀ ਨੇ, ਬੱਕਰੀਆਂ ਦੋ।
ਘੱਟ ਤੇ ਬਾਕਿਆ ਬੱਕਰੀਆਂ ਵੇਚ ਲੈ, ਦੱਸ ਇੰਨੇ ਬੰਦੇ ਖੜੇ ਕੋਈ
ਕੱਟਣੇ ਪੈਸੇ।
ਲਾਇਆ ਬਾਈ ਨੇ ਵੀ ਰਾਹ ਦੇਤਾ ਹੁਣ।
ਦੱਸੀ ਭਾਈ ਆ ਇੰਨੇ ਬੰਦੇ ਖੜੇ ਪੁੱਛਿਆ ਬੱਕਰੀਆਂ ਕੋਈ ਕਹਿ ਦੇ ਵੀਹ ਦੀ ਬੱਕਰੀ ਦੇ ਯਾਰ।
ਬਣ ਜੂ ਬਣ ਜੂ ਬਣ ਜੂ ਬਣ ਜੂ ਬਣ ਜੂ ਨਾ ਖਾਲ ਹੁਣ ਘਟ ਗਿਆ ਰਿਆ।
ਨਹੀਂ ਨਹੀਂ, ਬਸ।
ਆ ਜੋੜੇ ਅੱਕੇ ਦਾ ਤਾਂ ਪੰਜਾਹ ਦਾ ਜੋੜੀ ਦਾ ਲੱਗੀ ਜਾਂਦਾ ਚਾਲੀ ਜਾਂਦਾ ਹਾਂ
ਸਾਡੇ ਇੱਕ ਮਿੰਟ, ਉਹ ਸਾਡੇ ਸਾਡੇ ਕਿੰਨੇ ਲੱਗੀ ਜਾਂਦੇ ਨੇ?
ਇਹ ਆਇਆ ਤੂੰ।
ਚਾਰਾਂ ਦਾ ਤਿਰਾਸੀ ਹਜ਼ਾਰ ਰੁਪਏ ਦਿੰਦੇ ਆ ਮੈਨੂੰ ਬੰਦੇ ਇੱਥੇ ਹੀ।
ਹਾਂ,
ਇਹ ਝੂਠ ਦਾ ਸਾਰਾ ਮਾਲ
ਚੁਰਾਸੀ ਕਿੰਨਾ ਹੁੰਦਾ ਓਏ?
ਅੱਸੀ ਚਾਰ,
ਅੱਸੀ ਤੇ ਤਿੰਨ ਆ ਜੋੜੀ ਦਾ ਪੰਜਾਹ ਹਜ਼ਾਰ ਦਿੰਦੇ ਆ ਮੈਨੂੰ ਇੱਕ ਇਹਦੇ ਦੇ ਇੱਕ ਇਹਦਾ ਇੱਧਰ ਵੇਖਾ
ਅੱਸੀ ਤੇ ਤਿੰਨ, ਤਿੰਨ ਅੱਸੀ ਲਾਇਆ ਤਿੰਨ।
ਹੈਂ,
ਬਾਬਾ ਵੀ ਕੋਲ ਸੀ ਇੱਕ ਇਹਦਾ ਦੇ ਦਾ ਪੰਜਾਹ ਜੋੜੀ ਦਾ ਦੇਈ ਜਾਂਦੇ ਤੈਨੂੰ ਹੋਰ ਦੱਸ।
ਸਾਡੇ ਕਿੰਨੇ ਕਿੰਨੇ ਲਾ ਕੇ ਚਾਰ ਤੇ?
ਅੱਸੀ ਤੇ ਚਾਰ।
ਅੱਛਾ ਚਾਰ ਆ ਤੇ ਦੋਏ
ਹਾਂ,
ਆਪਾਂ ਗੱਪ ਕਿਉਂ ਮਰ ਗਏ ਯਾਰ? ਤੂੰ ਰਾਹ ਦੇ ਤੈਨੂੰ ਤੂੰ ਰਾਹ ਹੀ ਦੇ ਦੇ ਮੈਂ
ਅੱਸੀ ਚਾਰ ਤੇ ਦੇਣੀਆਂ ਨੇ
ਦੇਣੀਆਂ ਹੁੰਦਾ ਫਿਰ ਉਹਨੂੰ ਸੇਮ
ਸਾਨੂੰ ਦੇ ਦੇ ਫਿਰ।
ਲੈ, ਅੱਸੀ ਪੰਜ ਦੀਆਂ ਹੋ ਗਈਆਂ ਓਏ। ਅੱਖ ਓ!
ਪਚਾਸੀ ਦੀਆਂ ਹੋ ਗਈਆਂ ਯਾਰ। ਚਲੋ।
ਉਹਨੂੰ ਵੀ ਨਹੀਂ ਖਾਤੀ, ਉਹਨੂੰ ਮਹਿੰਗੀਆਂ ਵੀ ਨਹੀਂ।
ਨਹੀਂ ਆਪਾਂ ਨੂੰ
ਇੰਨਾ ਮਾਲ ਮੋਲ ਆਪਾਂ ਤਾਂ ਬੋਣੀ ਕਰਨੀ ਹੈ ਯਾਰ, ਸਰਕਲ ਘੁੰਮੀ ਜਾਂਦਾ ਕੋਈ ਬੰਦਾ ਮਿਲੇ ਜੇ ਆਪਾਂ
ਨਹੀਂ ਬਈ, ਬਹੁਤ ਚੰਗਾ ਬੱਕਰੀਆਂ।
ਕੋਈ ਗੱਲ ਨੀ ਯਾਰ, ਆ ਬੱਕਰੇ ਫੜਵਾਣੀ ਆ
ਬੈਠੇ ਆ ਖਾਣ ਹੋਰ ਦੱਸ।
ਚਾਚਾ ਚੈੱਕ ਕਰ ਲਾਂ ਚੰਗੀ ਤਰ੍ਹਾਂ ਨਾਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਕਰ ਲੈਂਦੇ।
ਸਾਡੇ ਪੱਕਾ ਕਰਨੇ ਯਾਰ।
ਛੱਡ ਦੇ ਵੀਡੀਓ ਵਿਖਾ ਦਿੰਦਾ ਮੈਂ।
ਭਾਈ ਦੀ ਮੈਂ ਕਿਹਾ ਕਿਉਂ ਧਿਆਨ ਰੱਖ
ਨਹੀਂ ਭਾਈ, ਤੇ ਕਿਤੇ ਨਹੀਂ ਆਉਂਦਾ ਕੋਈ ਨਹੀਂ। ਫੜਾ ਕੇ ਜਾਊਂਗਾ, ਲੈ ਜਾ ਦੇ ਦੇ।
ਮਾਰ ਲਾ ਮਾਰਾ ਤਾਂ ਕੱਟ ਲਈ ਤੇ ਮਾਰ
ਤਿੰਨਾਂ ਆ, ਤਿੰਨ ਹੋਊਗਾ, ਕੱਢ ਇਹਨੂੰ ਬਸ। ਲੰਘਾ ਦੇ ਬਸ, ਮਾਰੀ ਜਾਂਦਾ।
ਮਾਰੀ ਜਾ ਰਹੀ
ਆ ਵੀ ਕੱਢ ਪਰੇ ਦੀ ਵੀ। ਓਕੇ ਚਾਚਾ।
ਆਹ ਦੇ ਪੈਸੇ ਦੇਣੇ
ਗੱਲ ਐ ਬਈ ਦੇਖਾ ਹੱਬਾ ਹੋ ਗਿਆ ਇਹਨਾਂ ਦਾ।
ਹੂੰ
ਆਹ ਲੈਬ ਚ ਦੋ ਲੈਬ ਨੇ, ਆਹ ਅੱਡ ਮੁੰਡੇ ਦਾ ਇਹਦਾ ਅੱਡ ਹੈਗਾ।
ਕੋਈ ਗੱਲ ਨਹੀਂ।
ਠੀਕ ਹੈ।
ਜੇ ਬੱਕਰੀ ਦੇ ਵਿੱਚ ਹਿਰ ਚੱਲ ਗਈ ਕਿਉਂ ਜਾਂਟੇ
ਵੀਡੀਓ ਹੋਵੇ ਆਪਾਂ ਮੂੰਹ ਤੇ ਕਹਿੰਦੇ ਭੇਜ ਕਹਿੰਦਾ ਭਾਈ ਦੋ ਬੱਕਰੇ ਕਹਿੰਦਾ ਵੀਡੀਓ ਬਣਾ ਕੇ ਦਿਖਾ ਦੀ ਬਿਹਾਰੀ ਗੱਲ
ਇੱਕ ਐ ਕਰਿਓ ਮੀਆਂ, ਬੱਕਰੀ ਲੱਗਣ ਲੱਗ ਗਈ, ਬੱਕਰੀ ਦਾ ਬੋਕਟ ਪਾ ਕੇ ਫੇਰ ਵੀਡੀਓ ਬਣਾਇਓ।
ਹਾਂ ਵੀਡੀਓ ਦੇ ਦੇ ਹੋਰ ਦੱਸ।
ਜੇ ਬੱਕਰੀ ਭਾਈ ਹਿਰ ਚੱਲ ਹੋ ਗਈ ਕੋਈ ਜ਼ਿੰਮੇਵਾਰੀ ਨਹੀਂ,
ਹਾਂ ਉਹ ਜੋ ਮੇਰੀ ਬੰਦ ਦੀ ਵੀਡੀਓ ਬਾਈ ਫੁੱਲ ਗਾਰੰਟੀ ਹੈ ਕੁੜੀਆਂ ਖੜੀਆਂ ਉਹਦਾ ਜਮਾ ਦਿਨਾਂ ਦੀ ਦੋ ਬਈ ਚਾਰ ਬਿਹਾਰੀ ਗੱਲ ਆ ਸਾਹਮਣੇ ਸਾਹਮਣੇ ਆ
ਕਈ ਮੌਕੇ ਬੰਦਾ ਹੀ ਮਰ ਜਾਂਦਾ ਹੈ। ਜੇ ਬੱਕਰੀ ਟੱਪ ਬੋਕ ਟੱਪਣ ਲੱਗ ਗਿਆ ਉਹਦੀ ਵੀਡੀਓ ਬਣਾ ਲਿਓ।
ਬਸ ਠੀਕ।
ਵੀ ਆਪਾਂ ਲਾਈਵ ਹੀ ਗਈ ਨੇ ਕਹਿੰਦੇ ਮੇਰੇ ਵੱਡੇ ਬਾਈ ਆਪਾਂ ਤਾਂ ਪੱਕੇ ਆਉਣ ਵਾਲੇ ਹਾਂ।
ਹਾਂ
ਆਪਾਂ ਨਾ ਕ- ਕੱਚਾ ਕੰਮ ਕਰੀਏ ਨਾ ਲੋੜ ਹੈ।
ਹਾਂ, ਸਹੀ ਆ, ਸਹੀ। ਬੱਕਰਾ ਵੀ ਪਾ ਦੇ, ਬੱਕਰਾ ਵੀ ਵੇਖਣਾ।
ਉਹਦੀ ਵੀਡੀਓ ਬਣਾਇਓ, ਵੀਡੀਓ ਦੇ ਮੂਹਰੇ ਕਰਾਂਗੇ, ਥੋੜੇ ਰੁਪਈਏ ਵਾਪਸ ਆਉਣਗੇ।
ਹਾਂ,
ਬਸ ਠੀਕ।
ਜੇ ਬੱਕਰੀ ਬਦਲ ਕੇ ਦੇਣ
ਰਾਜੂ ਨੇ ਰਾਜੂ ਨੇ ਬੰਦੇ ਨੂੰ ਮਾਲ ਦੇ ਦੱਸਿਆ ਰਾਜੂ ਨੇ ਮੇਰੇ ਖਾਤੇ ਵੀਹ ਹਜ਼ਾਰ ਰੁਪਏ ਪਾਤਾ ਬੰਦੇ ਬਾਹਰਲੇ ਮੈਂ ਨਹੀਂ ਜਾਣਦਾ ਸੀ ਰੋਟੀ ਟੱਪੀ ਦੂਜੇ ਨਾਲ ਆਪਾਂ ਰਾਤ ਨੂੰ ਉਹਨੇ ਵੀਹ ਹਜ਼ਾਰ ਖਾਤੇ ਪਾਇਆ ਤੇ ਬੰਦੇ ਪੱਕੇ ਗਾ ਆਪਣੇ ਤੋਂ ਮਾਲ ਲੈ ਕੇ ਆਂਦੇ ਆ ਅੱਜ ਵੀਹ ਦਿਨ ਦੀ ਗੱਲ ਆ।
ਉਹ ਨਹੀਂ ਐ ਨਹੀਂ, ਕਈ ਮੌਕੇ ਹਿਰ ਚੱਲ ਹੋ ਜਾਂਦਾ ਆ ਬੱਕਰੇ ਤੁਹਾਡੇ।
ਬੱਚਾ ਵੇਖ ਚਾਚਾ ਯਾਰ, ਅਸੀਂ ਉਹ ਜੇ ਆਪ ਹੀ ਨਹੀਂ ਨਗ ਲਿਆਉਂਦੇ।
ਉਹ ਉਹਦਾ ਇੱਕ ਹੋਰ ਆ ਕਰ ਯਾਰ, ਛੋਟੇ ਪੰਜ ਪੰਜ ਪਸ਼ੂ ਲੈਣਾ ਬਾਈਆਂ ਨੇ ਵਿਚਾਰੇ ਚਾਰ ਲੈ ਲਏ, ਇਹਨੇ ਕਦਰ ਕਰੋ ਮਾੜੀ ਮੋਟੀ।
ਹਾਂ, ਕਦਰ ਕਰੋ, ਤੁਸੀਂ ਦੱਸ ਦਿਓ।
ਇਹਦਾ ਬਾਰਾਂ ਹਜ਼ਾਰ ਰੁਪਇਆ ਲੈ ਯਾਰ।
ਥੋੜੇ ਕਹਿੰਦੇ
ਰਹਿਣ ਦੇ ਚਾਚਾ,
ਅਕਾਊਂਟ ਅਕਾਊਂਟ
ਆਪ ਵਾਲਾ ਬਾਹਰ ਰਹਿਣ ਦਿਓ।
ਹੈਂ, ਇਕੱਠੀ ਪੱਠੀ ਵੀਹ ਮਾਰਾਂ ਹੈ।
ਇਕੱਠੇ ਕਿਉਂ
ਗਾਹਕ ਤੜਕੇ ਦਾ ਗਾਹਕ ਮੈਨੂੰ ਕਿ ਹੁਣ ਮਿਲਿਆ।
ਚਾਰ ਤਾਂ ਲਾਲਾ ਕਰ ਉਹਨੂੰ ਭਲਾ ਇੰਨੀ ਗਰਮੀ ਆ ਵਿਚਾਰਾ ਭਲਾ ਡੱਗ ਪੈਂਦਾ ਕੁਛ ਸਾਰਾ ਕੁਝ ਯਾਦ
ਤਾਂ ਮੀਟ ਮੁੱਲ ਵੀ ਨਹੀਂ ਲਾਏ ਚਾਚਾ ਜੀ, ਤੇਈ ਦਾ ਲੈ ਜਾਓ।
ਹਾਂ ਦੱਸ ਕਿੰਨਾ ਪਾਉਣਾ ਸਹੀ ਦੱਸ ਯਾਰ,
ਨੰਬਰ ਆ ਮੈਂ
ਕਾਰਡ ਲਾ ਯਾਰ।
ਪਰ ਤੂੰ ਤਾਂ ਬੱਚਾ ਵੀ ਵੇਖਣਾ ਯਾਰ, ਬੱਚਾ ਝਾਤੀ ਨਹੀਂ ਮਾਰਦਾ ਕਿਸੇ ਕੰਨੀ ਤੋਂ ਖੁਜਿਆ ਦੱਸ।
ਬਾਤ
ਖੁੰਝਿਆ ਕਿਸੇ ਪਾਸੇ ਨੂੰ ਸਾਰੇ ਪਾਸੇ।
ਮੈਂ ਤਾਂ
ਹੈਂ
ਹਾਂ
ਇਕਿਆਸੀ ਬਿਆਸੀ ਲਾਵੇਂਗਾ, ਚਾਲੀ ਤੱਕ ਠੀਕ ਹੁੰਦੇ।
ਨਹੀਂ ਨਹੀਂ ਬੱਕਰੇ ਬੜੇ ਬੱਕਰੇ ਮਹਿੰਗੇ ਨਹੀਂ ਆ ਦੋਨੇ
ਹੂੰ।
ਜੇ ਤਾਂ ਕੋਈ ਦੋ ਦੰਦ ਹੋਵੇ ਨਾ, ਆਪਾਂ ਫੇਰ ਵੀ ਕਹਿ ਦਈਏ।
ਬੱਕਰੇ ਭਾਵੇਂ ਚੋਦੇ ਪੂਰੇ ਕੰਨ ਦੇ ਬੱਕਰੇ ਸਾਰੇ।
ਖੀਰਾ ਬੱਚਾ ਬਾਈ ਯਾਰ, ਬੱਚਾ ਵੇ।
ਕਿੰਨੇ ਦੇ ਗਈ ਕਹੇ? ਇੱਕੀ ਕਿੰਨੇ
ਪੈਂਤੀ ਪਲੱਸ
ਸਵਾ ਇੱਕ,
ਵੇਗੀ?
ਹਾਈਟ ਹੈਗੀ।
ਇੱਕੀ, ਸਵਾ ਇੱਕੀ ਦੀ।
ਨਾ ਪੂਰੇ ਇੱਕੀ ਨੂੰ।
ਚੁਰਾਸੀ ਲਾਇਆ ਅੱਸੀ ਤੇ ਹਾਂ ਪਚਾ।
ਨਾ ਅੱਸੀ ਦੇ ਪੰਜ।
ਬੱਕਰੀਆਂ ਹੋਈਆਂ ਨੇ।
ਕੱਲੀ ਕੱਲੀ।
ਇੱਕ ਆਹ ਬੱਕਰੀ ਹੈ ਨਾ ਬਾਈ?
ਹਾਂ ਬਾਈ।
ਲਓ ਬਈ, ਇੱਕ ਤਾਂ ਆਹ ਕਾਲੀ ਬੱਕਰੀ ਹੋਈ ਆ। ਕਿੰਨੇ ਦੰਦ ਹੁੰਦਾ ਬਾਈ ਇਹ?
ਅੱਠ ਦੰਦ ਫਰੈਸ਼ ਆ ਬਾਈ।
ਠੀਕ ਆ ਬਾਈ, ਦੂਜੇ ਲਈ ਬਾਈ।
ਆ ਲਿਆਈ ਦੂਜੀਆਂ ਫੜਾਈ ਬਾਈ।
ਇੱਕ ਆਹ ਹੋਈ ਆ ਬਾਈ ਲਾਲ ਲੋਹੀ।
ਇੱਕ ਆ ਦਿਨਾਂ ਤੇ ਹੀ ਆ ਬਾਈ।
ਹਾਂ, ਨਹੀਂ ਦੇ ਨਾਲ ਹੀ ਦੂਜੀ ਦੂਜੀ ਆ ਦੇ ਨਾਲ ਦੇ ਨਾਲ ਦੂਜੀ।
ਉਹਦੇ ਨਾਲ ਦੂਜੀ ਆ ਛੀ ਦੰਦ ਆ ਗਈ।
ਠੀਕ ਆ ਵੀਰੇ।
ਆਹ ਦਿਨਾਂ ਤੇ ਇਹ ਅੱਠ ਦੰਦ ਫਰੈਸ਼ ਹੈਗੀ।
ਠੀਕ ਹੈ।
ਚਾਰ ਸਿੰਘ, ਇੱਕ ਆ ਰਹੀ ਬਾਈ।
ਇੱਕ ਆਹ ਆ ਗਈ।
ਆਇਆ ਵੀ ਆਇਆ।
ਬਚਾ ਕੇ ਬਚਾ ਕੇ। ਇਹ ਵੀ ਅੱਠ ਦੰਦ ਹੀ ਆ ਬਾਈ।
ਇੱਕ ਆ ਬਾਈ। ਠੀਕ ਆ ਬਾਈ। ਲਓ ਬਾਈ, ਕਮੈਂਟ ਕਰਕੇ ਦੱਸੋ ਵੀ ਬੱਕਰੀਆਂ ਕਿਵੇਂ ਲੱਗੀਆਂ।
ਕੋਈ ਦੋ ਰੁਪਏ ਕਿਲੋ, ਇੱਕ ਰੁਪਏ ਕਿਲੋ।
ਦੋ ਰੁਪਏ ਵੇਖੀ ਚਾਚਾ, ਇਹ ਲੈ ਬੱਚਾ ਵੇਖ ਕੇ ਭਾਈ ਖੁੱਲਿਆ ਹੁਣੇ ਹੀ ਝਾਲਰ ਝੁੱਲਰ ਵੇਖ ਹੱਡਾਂ ਪੈਰਾਂ ਦਾ ਕਿੱਡਾ
ਮਤੀਰਾ ਹੀ ਸਸਤਾ ਤੇ ਸੌ ਦਾ ਗੱਟਾ ਦੇ ਦਿੰਦੇ ਸੀ ਗਰਮੀ 'ਚ। ਕੋਟਲੇ ਉੱਤੇ ਤਾਂ ਵਾਧੂ ਸਮਾਨ। ਮੇਰੇ ਕੋਲ ਅਸੀਂ ਆਪ ਜਾਂਦੇ ਰਹੇ ਆ।
ਲੈ ਰਹੀ ਮੀਆਂ ਬੱਕ ਬੱਚਾ ਚੰਗਾ ਹੈ।
ਖੀਰਾ ਬੱਚਾ ਬੱਚਾ ਚੰਗਾ।
ਲੈਰਾ ਮੇਰੇ ਕਰਕੇ ਵਧੀਆ ਬ- ਬੱਚਾ।
ਕਿੰਨੇ ਰੁਪਏ?
ਇਹਨੂੰ ਇਹਦਾ ਬਾਈ ਹਜ਼ਾਰ ਬਾਈ ਮੰਗਿਆ ਉਹ।
ਨਹੀਂ, ਪੱਚੀ ਹਜ਼ਾਰ ਰੁਪਏ ਮੰਗਿਆ।
ਇਹ ਬਾਈ ਪੱਚੀ।
ਪੱਚੀ ਦਾ ਤੇਰਾ ਬਾਹਲਾ ਯਾਰ।
ਬਾਈ ਦਾ ਤੈਨੂੰ ਕਿਹਾਗਾ, ਜਿਹੜੀ ਗੱਲ ਤੋਂ ਕਿਹਾ ਉਹ ਤੋਂ ਭੱਜਦਾ ਨਹੀਂ।
ਨਾ ਨਾ।
ਤੂੰ ਦੱਸ ਦੇ ਵੀ ਇੰਨੇ ਦਾਗਾ, ਫਿਰ ਤੈਨੂੰ ਅਸੀਂ ਦੱਸ ਦਿਆਂਗੇ ਜੇ ਪੁੱਗਿਆ।
ਜਾਂ ਜੇ ਮਾਲਕ ਕਹਿਣਗੇ ਫੇਰ ਲੈ ਕੇ ਦੂੰਗਾ, ਨਹੀਂ ਜਦੋਂ ਆਪਾਂ ਲੈ ਕੇ ਹੁੰਦੇ।
ਉਹ ਤਾਂ ਚੱਲ ਮਾਲਕਾਂ ਨੂੰ ਪੁੱਛ ਲਓ।